ਕੀ ਗੱਲ ਬੇਬੇ, ਕੀ ਸੋਚੀ ਜਾਂਦੀ ਆ? ਮੈਂ ਕਾਫੀ ਦਿਨਾਂ ਤੋਂ ਦੇਖਦਾ ਤੁਸੀਂ ਬਾਹਲੇ ਪਰੇਸ਼ਾਨ ਰਹਿੰਦੇ ਹੋ।
ਸਹੀ ਦੇਖਿਆ ਪੁੱਤ, ਤੇਰੇ ਬਾਪੂ ਜਾਣ ਤੋਂ ਬਾਅਦ ਮੇਰਾ ਤਾਂ ਤੂੰ ਹੀ ਸਹਾਰਾ ਹੈ। ਮੈਂ ਚਾਹੁੰਦੀ ਹਾਂ ਤੂੰ ਇੱਕ ਚੰਗੀ ਨੌਕਰੀ ਕਰੇ, ਜਿਸ ਨਾਲ ਤੇਰੇ ਬਾਪੂ ਨੂੰ ਵੀ ਤੇਰੇ ਤੇ ਮਾਣ ਹੋਵੇ। ਪੁੱਤ, ਤੂੰ ਫੌਜ 'ਚ ਭਰਤੀ ਹੋ ਜਾ। ਫੌਜ 'ਚ ਭਰਤੀ ਹੋ ਕੇ ਤੂੰ ਦੇਸ਼ ਦੀ ਸੇਵਾ ਕਰੇਂਗਾ। ਤੇਰੇ ਬਾਪੂ ਦਾ ਵੀ ਇਹੀ ਸੁਪਨਾ ਸੀ।
ਬੇਬੇ, ਤੂੰ ਫਿਕਰ ਨਾ ਕਰ, ਮੈਂ ਬਾਪੂ ਦਾ ਸੁਪਨਾ ਪੂਰਾ ਕਰੂੰਗਾ। ਪਰ ਬੇਬੇ, ਮੈਨੂੰ ਤੂੰ ਇਹ ਦੱਸ, ਬਾਪੂ ਮੈਨੂੰ ਫੌਜ 'ਚ ਭਰਤੀ ਹੀ ਕਿਉਂ ਕਰਾਉਣਾ ਚਾਹੁੰਦਾ ਸੀ? ਦੇਸ਼ ਦੀ ਸੇਵਾ ਤਾਂ ਮੈਂ ਪੁਲਿਸ 'ਚ ਭਰਤੀ ਹੋ ਕੇ ਵੀ ਕਰ ਸਕਦਾ ਗਾ।
ਪੁੱਤਰ, ਫੌਜ ਦੀ ਹੀ ਅਜਿਹੀ ਨੌਕਰੀ ਹੈ ਜਿਸ ਵਿੱਚ ਰਿਸ਼ਵਤ ਨਹੀਂ ਚੱਲਦੀ। ਇੱਕ ਫੌਜੀ ਬਣ ਕੇ ਹੀ ਤੂੰ ਦੇਸ਼ ਦੀ ਸੱਚੀ ਸੇਵਾ ਕਰ ਸਕਦਾ।
ਬੇਬੇ, ਉਹ ਤਾਂ ਠੀਕ ਹੈ, ਪਰ ਜੇ ਮੈਂ ਫੌਜ ਚਲਾ ਗਿਆ, ਪਿੱਛੋਂ ਤੂੰ ਇਕੱਲੀ ਰਹਿ ਜਾਏਂਗੀ, ਫਿਰ ਤੇਰਾ ਧਿਆਨ ਕੌਣ ਰੱਖੂਗਾ?
ਪੁੱਤ, ਤੂੰ ਮੇਰੀ ਫਿਕਰ ਨਾ ਕਰ, ਉਹ ਵਾਹਿਗੁਰੂ ਆਪ ਜਾਣੀ ਜਾਣਾ। ਜਿਹਨੇ ਪਹਿਲਾਂ ਰਸਤੇ ਦਿਖਾਏ ਨੇ, ਉਹ ਅੱਗੇ ਵੀ ਲੈ ਕੇ ਜਾਊਗਾ। ਬਸ ਤੇਰੇ ਬਾਪੂ ਦਾ ਸੁਪਨਾ ਪੂਰਾ ਹੋ ਜਾਏ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਠੀਕ ਹੈ ਬੇਬੇ, ਜਿਵੇਂ ਤੇਰੀ ਮਰਜ਼ੀ।
ਇੰਦਰ ਪੁੱਤ, ਲੈ ਫੜ ਦੁੱਧ ਪੀ।
ਹਾਂ ਬੇਬੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ।
ਚਿੱਠੀ ਆਈ ਸੀ ਜੀ ਆਪਣੀ, ਬਲਜਿੰਦਰ ਸਿੰਘ ਆਪਣਾ ਨਾਮ ਹੀ ਹੈ ਜੀ?
ਹਾਂਜੀ ਬਾਈ ਜੀ। ਠੀਕ ਹੈ ਬਾਈ ਜੀ, thank you. ਬੇਬੇ, ਵਧਾਈਆਂ ਤੈਨੂੰ।
ਬੇ ਪੁੱਤ, ਕਾਹਦੀਆਂ ਵਧਾਈਆਂ?
ਬੇਬੇ, ਮੈਨੂੰ ਫੌਜ ਦੀ ਨੌਕਰੀ ਮਿਲ ਗਈ। ਆਹ ਦੇਖ, ਫੌਜ ਚੋਂ ਚਿੱਠੀ ਆਈ ਹੈ।
ਜਿਉਂਦਾ ਰਹਿ ਪੁੱਤ, ਆਪਣੇ ਪਿਓ ਦੇ ਸੁਪਨੇ ਨੂੰ ਪੂਰਾ ਕਰਤਾ। ਮੈਨੂੰ ਖੁਸ਼ੀ ਆ ਪੁੱਤ, ਮੇਰਾ ਪੁੱਤ ਫੌਜੀ ਬਣ ਗਿਆ ਤੇ ਮੈਂ ਹੁਣ ਫੌਜੀ ਦੀ ਮਾਂ ਕਹਾਵਾਂਗੀ।
ਆਹ ਕੀ ਹੈ ਬੇਬੇ? ਤੂੰ ਆਪ ਹੀ ਤਾਂ ਕਹਿੰਦੀ ਸੀ ਕਿ ਮੈਂ ਫੌਜੀ ਬਣਾ। ਜੇ ਹੁਣ ਮੈਂ ਇੰਨੀ ਮਿਹਨਤ ਕਰਕੇ ਫੌਜੀ ਬਣਿਆ ਤਾਂ ਤੂੰ ਹੁਣ ਉਦਾਸ ਹੋ ਰਹੀ ਹੈ।
ਬੇ ਪੁੱਤ, ਉਦਾਸ ਤਾਂ ਮੈਂ ਤਾਂ ਆ, ਤੈਨੂੰ ਵੀ ਪਤਾ ਫੌਜੀਆਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਪਰ ਤੈਨੂੰ ਮੈਂ ਕਿਹਾ ਵੀ ਆਪ ਹੀ ਸੀ ਫੌਜ 'ਚ ਭਰਤੀ ਹੋਣ ਨੂੰ। ਹੁਣ ਪਤਾ ਨਹੀਂ ਕਿਉਂ ਜੀ ਜਿਹਾ ਘਬਰਾਈ ਜਾਂਦਾ, ਪਰ ਮੈਂ ਤੈਨੂੰ ਕਮਜ਼ੋਰ ਨਹੀਂ ਹੋਣ ਦੇਣਾ। ਲੈ, ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਏ ਆਪਾਂ। ਤੂੰ ਐਂ ਕਰ, ਜਾ ਟਰੰਕ ਵਿੱਚ ਪੈਸੇ ਪਏ ਆ, ਦੋ ਚਾਰ ਡੱਬੇ ਲੱਡੂਆਂ ਦੇ ਲਿਆ, ਮੈਂ ਆਂਢ ਗੁਆਂਢ ਲੱਡੂ ਵੰਡਣੇ ਆ, ਮੇਰਾ ਪੁੱਤ ਫੌਜੀ ਬਣ ਗਿਆ।
ਠੀਕ ਹੈ ਬੇਬੇ, ਮੈਂ ਹੁਣੀ ਲੈ ਕੇ ਆਇਆ।
ਜਾ ਜਾ। ਇੰਦਰ ਦੇ ਬਾਪੂ, ਦੇਖ ਅੱਜ ਤੇਰੇ ਪੁੱਤ ਨੇ ਤੇਰਾ ਸੁਪਨਾ ਪੂਰਾ ਕਰਤਾ।
ਬੇਬੇ, ਬੇਬੇ।
ਹਾਂ ਪੁੱਤ।
ਬੇਬੇ ਲੈ ਮੈਂ ਚੱਲਿਆ ਹੁਣ।
ਠੀਕ ਹੈ ਪੁੱਤ, ਆਪਣਾ ਖਿਆਲ ਰੱਖੀ, ਫੋਨ ਕਰਦਾ ਰਹੀਂ। ਤੇਰੀ ਆਵਾਜ਼ ਸੁਣ ਕੇ ਦਿਲ ਨੂੰ ਤਸੱਲੀ ਹੋ ਜਾਇਆ ਕਰੂਗੀ। ਤੇ ਮੇਰਾ ਫਿਕਰ ਨਾ ਕਰੀ, ਨਾਲੇ ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰੀ ਮੇਰਾ ਪੁੱਤ।
ਠੀਕ ਹੈ ਬੇਬੇ, ਜਾਣ ਨੂੰ ਤਾਂ ਜੀ ਨਹੀਂ ਕਰਦਾ ਬੇਬੇ, ਫਿਰ ਵੀ ਜਾਣਾ ਪੈਣਾਗਾ। ਆਪਣਾ ਖਿਆਲ ਰੱਖੀ ਬੇਬੇ।
ਕੋਈ ਨਹੀਂ ਪੁੱਤ,
ਚੰਗਾ ਬੇਬੇ ਫਿਰ।
ਰਾਜੀ ਰਹਿ। ਵਾਹਿਗੁਰੂ ਤੰਦਰੁਸਤੀ ਬਖਸ਼ੀ ਮੇਰੇ ਪੁੱਤ ਨੂੰ।
ਮੇਰੇ ਪੁੱਤਿੰਦਰ ਨੇ ਰੋਟੀ ਖਾ ਲਈ ਹੋਊਗੀ ਕਿ ਨਹੀਂ? ਦੋ ਮਹੀਨੇ ਹੋ ਗਏ ਗਏ ਨੂੰ, ਕਦੇ ਫੋਨ ਤੇ ਗੱਲ ਹੁੰਦੀ ਹੈ, ਕਦੇ ਨਹੀਂ। ਵਾਹਿਗੁਰੂ ਤੰਦਰੁਸਤੀ ਬਖਸ਼ੀ ਮੇਰੇ ਪੁੱਤ ਨੂੰ, ਜਵਾਨੀਆਂ ਮਾਣੇ।
ਕਿੰਨੇ ਦਿਨ ਹੋ ਗਏ ਬੇਬੇ ਨੂੰ ਫੋਨ ਨਹੀਂ ਕੀਤਾ, ਅੱਜ ਬੇਬੇ ਨੂੰ ਫੋਨ ਕਰਦੇ ਆਂ।
ਹੈਲੋ, ਰਾਜੀ ਰਹਿ ਪੁੱਤ, ਜਵਾਨੀਆਂ ਮਾਣ। ਤੈਨੂੰ ਹੀ ਯਾਦ ਕਰਦੀ ਪਈ ਸੀ, ਉਦੋਂ ਹੀ ਤੇਰਾ ਫੋਨ ਆ ਗਿਆ।
ਹਾਂ ਬੇਬੇ, ਤੇਰੀ ਮੈਨੂੰ ਯਾਦ ਆ ਰਹੀ ਸੀ ਤਾਂ ਕਰਕੇ ਫੋਨ ਲਾ ਲਿਆ ਮੈਂ ਤਾਂ। ਹੋਰ ਮੈਨੂੰ ਕੀ ਹੋਣਾ, ਮੈਂ ਠੀਕ ਹਾਂ।
ਪਰਮਾਤਮਾ ਦਾ ਸ਼ੁਕਰ ਹੈ ਤੂੰ ਬਿਲਕੁਲ ਠੀਕ ਹੈ, ਪਰ ਪੁੱਤ ਤੇਰੀ ਆਵਾਜ਼ ਕਮਜ਼ੋਰ ਲੱਗ ਰਹੀ ਹੈ। ਪੁੱਤ ਇੰਦਰ, ਤੂੰ ਬੋਲਦਾ ਨਹੀਂ?
ਨਹੀਂ ਨਹੀਂ ਬੇਬੇ, ਤੂੰ ਜ਼ਿਆਦਾ ਨਾ ਸੋਚ, ਮੈਂ ਬਿਲਕੁਲ ਠੀਕ ਹਾਂ।
ਇੰਦਰ ਪੁੱਤ, ਤੂੰ ਮੇਰੇ ਤੋਂ ਝੂਠ ਨਾ ਬੋਲ, ਤੇਰੀ ਆਵਾਜ਼ ਤੋਂ ਪਤਾ ਲੱਗ ਰਿਹਾ ਵੀ ਤੂੰ ਠੀਕ ਨਹੀਂ। ਖਾ ਆਪਣੀ ਮਾਂ ਦੀ ਸਹੁੰ ਜੇ ਤੂੰ ਠੀਕ ਹੈ।
ਹਾਂ ਹਾਂ ਬੇਬੇ। ਬੇਬੇ ਤੈਨੂੰ ਕਿਵੇਂ ਪਤਾ ਲੱਗ ਗਿਆ? ਦੋ ਦਿਨ ਪਹਿਲਾਂ ਮੈਨੂੰ ਪ੍ਰੈਕਟਿਸ ਕਰਦੇ ਮੇਰੇ ਸੱਟ ਵੱਜ ਗਈ ਸੀ। ਤੂੰ ਕਿੰਨੀ ਦੂਰ ਬੈਠੇ ਮੇਰਾ ਦਰਦ ਪਛਾਣ ਲਿਆ।
ਇੰਦਰ ਪੁੱਤ, ਤੂੰ ਭਾਵੇਂ ਨਾ ਦੱਸ, ਇੱਕ ਮਾਂ ਆਪਣੇ ਬੱਚੇ ਦੀ ਤਕਲੀਫ ਨੂੰ ਜਾਣਦੀ ਹੈ। ਤੂੰ ਫਿਕਰ ਨਾ ਕਰ ਪੁੱਤ, ਤੂੰ ਛੇਤੀ ਠੀਕ ਹੋ ਜਾਣਾ। ਮੇਰਾ ਇਕੱਲੇ ਦਾ ਦਿਲ ਨਹੀਂ ਲੱਗਦਾ। ਤੂੰ ਹੁਣ ਘਰ ਕਦੋਂ ਆਵੇਂਗਾ? ਮੈਂ ਤੇਰੇ ਲਈ ਕੁਝ ਸੋਚ ਰੱਖਿਆ, ਤੂੰ ਛੇਤੀ ਵਾਪਸ ਆ ਜਾ, ਫੇਰ ਦੱਸਾਂਗੀ। ਲੈ ਆ ਗਿਆ ਮੇਰਾ ਪੁੱਤ।
ਮੱਥਾ ਟੇਕਦਾ ਬੇਬੇ।
ਰਾਜੀ ਰਹਿ।
ਹੋਰ ਠੀਕ ਆ ਬੇਬੇ?
ਠੀਕ ਹੈ, ਠੀਕ ਠਾਕ ਆਇਆ?
ਹਾਂ ਬੇਬੇ।
ਤੂੰ ਦੱਸ ਤਾਂ ਦਿੰਦਾ।
ਬੇਬੇ ਮੈਂ ਕਿਹਾ ਬੇਬੇ ਨੂੰ ਸਰਪ੍ਰਾਈਜ਼ ਦਿੰਨੇ ਆ।
ਆ ਜਾ ਮੇਰਾ ਪੁੱਤ, ਮੇਰੀ ਤਾਂ ਰੂਹ ਖੁਸ਼ ਹੋ ਗਈ ਤੈਨੂੰ ਦੇਖ ਕੇ।
ਅੱਛਾ ਬੇਬੇ।
ਬੈਠ, ਮੈਂ ਤੇਰੇ ਲਈ ਪਾਣੀ ਲਿਆਉਣੀ। ਬਹਿ ਜਾ ਮੇਰਾ ਪੁੱਤ।
ਠੀਕ ਹੈ ਬੇਬੇ,
ਲੈ ਮੇਰਾ ਪੁੱਤ, ਪਾਣੀ ਪੀ।
ਬਹਿ ਜਾ ਬੇਬੇ।
ਲੈ ਪੈ ਗਈ ਪੁੱਤ। ਪੁੱਤ, ਹੁਣ ਤੂੰ ਆਪਣੇ ਬਾਪੂ ਦਾ ਸੁਪਨਾ ਤਾਂ ਪੂਰਾ ਕਰਤਾ ਫੌਜੀ ਬਣ ਕੇ, ਹੁਣ ਇੱਕ ਸੁਪਨਾ ਮੇਰਾ ਵੀ ਪੂਰਾ ਕਰ ਦੇ। ਤੇਰਾ ਮੈਂ ਵਿਆਹ ਕਰ ਦੇਣਾ ਤੇ ਚੰਨ ਵਰਗੀ ਨੂੰਹ ਲਿਆਉਣੀ ਆ।
ਹੈਂ ਬੇਬੇ, ਵਿਆਹ? ਮੈਂ ਨਹੀਂ ਹਲੇ ਵਿਆਹ ਕਰਾਉਣਾ।
ਲੈ ਪੁੱਤ, ਇਹ ਕੀ ਕਹਿ ਰਿਹਾ? ਮੈਂ ਤਾਂ ਤੇਰੇ ਵਾਸਤੇ ਪੁੱਤ ਕੁੜੀ ਵੀ ਦੇਖ ਰੱਖੀ ਐ। ਮੈਂ ਤਾਂ ਇਸ ਵਾਰ ਤੇਰਾ ਵਿਆਹ ਕਰਕੇ ਹੀ ਤੈਨੂੰ ਫੌਜ ਵਿੱਚ ਜਾਣ ਦੇਣਾ। ਪਤਾ ਤੇਰੇ ਮਗਰੋਂ ਮੇਰਾ ਕੱਲੀ ਦਾ ਜੀ ਨਹੀਂ ਲੱਗਦਾ, ਕੱਲੀ ਆਲਾ ਦੁਆਲਾ ਕੰਧਾਂ ਨਾਲ ਗੱਲਾਂ ਕਰਦੀ ਰਹਿੰਦੀ ਆ। ਤੇਰੇ ਮਗਰੋਂ ਮੇਰੀ ਨੂੰਹ ਤਾਂ ਮੇਰੇ ਕੋਲ ਰਹੂਗੀ।
ਚੰਗਾ ਬੇਬੇ, ਜਿਵੇਂ ਤੇਰੀ ਮਰਜ਼ੀ। ਅੱਗੇ ਕਿਹੜਾ ਤੇਰੀ ਕੋਈ ਗੱਲ ਮੈਂ ਮੋੜੀ ਆ।
ਰਾਜੀ ਰਹਿ ਮੇਰਾ ਪੁੱਤ, ਰੱਬ ਤੇਰੀਆਂ ਲੰਮੀਆਂ ਉਮਰਾਂ ਕਰੇ।
ਲਓ ਬੇਬੇ ਜੀ ਚਾਹ।
ਲਿਆ ਧੀਏ, ਰਾਜੀ ਰਹਿ।
ਬੇਬੇ, ਮੈਂ ਥੋੜਾ ਜਿਹਾ ਕੰਮ ਜਾ ਕੇ ਆਉਣਾ ਇੱਥੇ।
ਤੁਸੀਂ ਚਾਹ ਲਓਗੇ?
ਨਹੀਂ, ਮੈਂ ਨਹੀਂ ਪੀਣੀ ਚਾਹ ਹਲੇ।
ਬੈਠ ਪੁੱਤ ਮੇਰੇ ਕੋਲ, ਮੈਂ ਗੱਲ ਕਰਨੀ ਤੇਰੇ ਨਾਲ। ਤੂੰ ਵੀ ਬੈਠ ਧੀਏ, ਦੋਨੇ ਬੈਠੋ ਮੇਰੇ ਕੋਲ।
ਹਾਂ ਦੱਸ ਬੇਬੇ, ਕਹਿਣੀ ਆ?
ਪੁੱਤ, ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਸਾਰੇ ਕਾਰਜ ਰਾਸ ਆ ਗਏ। ਬਸ ਹੁਣ ਮੈਂ ਇਸ ਵਿਹੜੇ ਵਿੱਚ ਛੋਟੇ ਜਵਾਕ ਦੀਆਂ ਕਲਕਾਰੀਆਂ ਸੁਣਨਾ ਚਾਹੁੰਦੀ ਹਾਂ। ਮੇਰੇ ਪੋਤੇ ਪੋਤੀਆਂ ਹੋਣ।
ਕੋਈ ਗੱਲ ਨਹੀਂ ਬੇਬੇ, ਜਿੱਥੇ ਤੇਰੇ ਇੰਨੇ ਸੁਪਨੇ ਪੂਰੇ ਕਰਤੇ, ਤੇਰਾ ਆ ਵੀ ਸੁਪਨਾ ਪੂਰਾ ਕਰਾਂਗੇ। ਅਸੀਂ ਸਰਹੱਦਾਂ ਤੇ ਡਿਊਟੀ ਕਰਦੇ ਹਾਂ, ਉਵੇਂ ਇਸ ਘਰ ਨੂੰ ਸੰਭਾਲਣ ਦੀ ਡਿਊਟੀ ਤੁਹਾਡੀ ਹੈ।
ਹਾਂਜੀ, ਮੈਨੂੰ ਮਾਂ ਨੇ ਵਿਆਹ ਤੋਂ ਪਹਿਲਾਂ ਸਭ ਕੁਝ ਸਮਝਾ ਦਿੱਤਾ ਸੀ। ਤੁਸੀਂ ਬੇਫਿਕਰ ਰਹੋ, ਤੁਹਾਡੇ ਤੋਂ ਬਾਅਦ ਬੇਬੇ ਦੀ ਜ਼ਿੰਮੇਵਾਰੀ ਮੇਰੇ ਤੇ ਹੈ। ਜਿਸ ਤਰ੍ਹਾਂ ਸਰਹੱਦ ਤੇ ਜਾ ਕੇ ਤੁਸੀਂ ਲੋਕਾਂ ਦਾ ਖਿਆਲ ਰੱਖਦੇ ਹੋ, ਉਵੇਂ ਹੁਣ ਬੇਬੇ ਦਾ ਧਿਆਨ ਮੈਂ ਰੱਖੂੰਗੀ। ਤੁਸੀਂ ਸਰਹੱਦ ਤੇ ਸਿਰਫ ਆਪਦਾ ਧਿਆਨ ਰੱਖਿਓ, ਉਹ ਵੀ ਮੇਰੇ ਵਾਸਤੇ।
ਜੈਨ ਸਾਹਿਬ। ਪਰ ਸਰ, ਹਾਲੇ ਤੱਕ ਤਾਂ ਮੇਰੀ ਛੁੱਟੀ ਪਈ ਹੈ। ਹਾਂਜੀ ਸਰ, ਹਾਂਜੀ ਹਾਂਜੀ, ਓਕੇ, ਜੈ ਹਿੰਦ।
ਕੀ ਹੋ ਗਿਆ ਜੀ? ਕਿਹਦਾ ਫੋਨ ਸੀ? ਇੰਨੇ ਘਬਰਾਏ ਹੋਏ ਕਿਉਂ?
ਮੈਂ ਤੁਹਾਨੂੰ ਕਿਹਾ ਸੀ ਨਾ, ਫੌਜੀਆਂ ਦੀ ਜ਼ਿੰਦਗੀ ਸਰਹੱਦਾਂ ਤੇ ਹੀ ਬੀਤਦੀ ਹੈ। ਮੈਨੂੰ ਫੌਜ ਵਿੱਚੋਂ ਫੋਨ ਆਇਆ, ਮੈਨੂੰ ਵਾਪਸ ਜਾਣਾ ਪੈਣਾ, ਮੇਰੀ ਛੁੱਟੀ ਕੈਂਸਲ ਹੋ ਗਈ।
ਸਰਹੱਦ ਦੇ ਉੱਤੇ ਦੁਸ਼ਮਣ ਨੇ ਹਮਲਾ ਕਰਤਾ। ਜਿੰਨੇ ਵੀ ਜਵਾਨ ਛੁੱਟੀ ਤੇ ਗਏ ਸੀ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਬੁਲਾ ਲਿਆ। ਹੁਣ ਮੈਨੂੰ ਵੀ ਜਾਣਾ ਪੈਣਾ ਗਾ।
ਮੈਨੂੰ ਪਤਾ ਹੈ ਜੀ ਤੁਹਾਨੂੰ ਜਾਣਾ ਪੈਣਾ ਹੈ, ਮੈਂ ਤੁਹਾਨੂੰ ਰੋਕਦੀ ਨਹੀਂ। ਤੁਹਾਡਾ ਪਹਿਲਾ ਫਰਜ਼ ਆਪਦੇ ਦੇਸ਼ ਦੀ ਰਾਖੀ ਕਰਨਾ ਤੇ ਦੂਸਰਾ ਪਰਿਵਾਰ ਪ੍ਰਤੀ ਹੈ। ਪਰ ਬਸ ਇੰਨਾ ਧਿਆਨ ਰੱਖਿਓ ਕਿ ਪਿੱਛੇ ਤੁਹਾਡਾ ਕੋਈ ਇੰਤਜ਼ਾਰ ਵੀ ਕਰ ਰਿਹਾ ਹੈ।
ਤੂੰ ਫਿਕਰ ਨਾ ਕਰ, ਮੈਂ ਜਲਦੀ ਵਾਪਸ ਆਉਂਗਾ। ਮੈਂ ਮੈਂ ਕਹਿੰਦਾ ਸੀਗਾ ਤੇ ਆਪਦਾ ਧਿਆਨ ਰੱਖਿਓ ਤੁਸੀਂ, ਠੀਕ ਹੈ? ਚੰਗਾ ਬੇਬੇ, ਮੈਂ ਚੱਲਿਆ।
ਪੁੱਤ, ਤੂੰ ਚੱਲਾ ਵੀ?
ਬੇਬੇ, ਮੈਨੂੰ ਫੋਨ ਆ ਗਿਆ ਸੀ, ਮੈਨੂੰ ਜਾਣਾ ਪੈਣਾ। ਨਾਲੇ ਤੂੰ ਤਾਂ ਐਂ ਕਰੀ ਜਾਂਦੀ ਐ ਜਿਵੇਂ ਮੈਂ ਮੁੜ ਕੇ ਨਹੀਂ ਆਉਣਾ ਹੁੰਦਾ।
ਬੇ ਪੁੱਤ, ਐ ਨਾ ਬੋਲ, ਮੇਰਾ ਤਾਂ ਪਹਿਲੇ ਦਿਲ ਘਬਰਾਈ ਜਾਂਦਾ ਤੇ ਤੂੰ ਇਹੋ ਜਿਹੀਆਂ ਗੱਲਾਂ ਕਰਦਾ। ਐਦਾਂ ਦਾ ਬੋਲ ਤਾਂ ਭੁੱਲ ਕੇ ਵੀ ਨਾ ਮੂੰਹ ਚੋਂ ਕੱਢੀ।
ਲੈ ਬੇਬੇ, ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀਗਾ। ਤੂੰ ਆਪ ਹੀ ਤਾਂ ਕਹਿੰਦੀ ਹੁੰਦੀ ਸੀ ਵੀ ਦੇਸ਼ ਦੀ ਸੇਵਾ ਕਰਨੀ ਹੈ। ਲੈ ਮੈਂ ਹੁਣ ਦੇਸ਼ ਦੀ ਸੇਵਾ ਹੀ ਕਰਨ ਚੱਲਿਆ, ਹੁਣ ਤੂੰ ਮਨ ਹੌਲਾ ਕਰੀ ਜਾਂਦੀ ਹੈ। ਚੰਗਾ ਜੱਸ, ਨਾਲੇ ਆਪਣਾ ਨਾਲੇ ਬੇਬੇ ਦਾ ਖਿਆਲ ਰੱਖੀ। ਲੈ ਬੇਬੇ।
ਕਿਉਂ ਟੋਨੀ, ਉਹ ਵਿਚਾਰੀ ਦਾ ਕੀ ਹਾਲ ਹੈ ਨਾ, ਚਾਰ ਦਿਨ ਹੋਏ ਸੀ ਵਿਆਹ ਨੂੰ, ਫੌਜੀ ਫੇਰ ਫੌਜ ਭੱਜ ਗਿਆ। ਇਹਨਾਂ ਦੇ ਵੀ ਕੋਈ ਹਾਲ ਨਹੀਂ ਭਰਾਵਾ।
ਐਂ ਕਰਦੇ ਆ ਫਿਰ ਆਪਾਂ ਚੱਲੇ ਆਉਂਦੇ ਆ ਘਰੇ, ਨਾਲੇ ਬਹਾਨੇ ਨਾਲ ਗੇੜਾ ਮਾਰ ਆਵਾਂਗੇ, ਨਾਲੇ ਫੌਜੀ ਵੀ ਘਰੇ ਹੈ ਨਹੀਂ।
ਸਹੀ ਗੱਲ ਆ। ਉਹ ਇਹਨਾਂ ਦੀ ਬੁੜੀ ਬਿਮਾਰ ਆ, ਆਪਾਂ ਪਤਾ ਲੈਣ ਦੇ ਬਹਾਨੇ ਚੱਲਦੇ ਆ, ਹਨਾ?
ਚੱਲ ਫਿਰ ਚੱਲੀਏ। ਹੋਰ ਯਾਰ।
ਆਇਆ ਚੱਲੇ ਲਾਉਣੇ ਸੀ।
ਬੇਬੇ ਜੀ, ਮੈਂ ਤੁਹਾਡੀ ਬੁਖਾਰ ਦੀ ਦਵਾਈ ਲੈ ਆਈ, ਆ ਲਓ।
ਤਬੀਅਤ ਤਾਂ ਮੇਰੀ ਇੰਦਰ ਨੂੰ ਦੇਖਦੇ ਸਾਰ ਹੀ ਠੀਕ ਹੋ ਜਾਂਦੀ ਆ, ਪਰ ਕਈ ਦਿਨ ਹੋ ਗਏ ਇੰਦਰ ਦਾ ਫੋਨ ਹੀ ਨਹੀਂ ਆਇਆ। ਜੱਸ, ਤੂੰ ਕਿਉਂ ਚੁੱਪਚਾਪ ਬੈਠ ਗਈ? ਕੀ ਹੋਇਆ ਧੀਏ, ਤੈਨੂੰ ਵੀ ਇੰਦਰ ਦੀ ਯਾਦ ਆਉਂਦੀ ਹੈ? ਮੈਨੂੰ ਦੱਸ।
ਕੁਝ ਨਹੀਂ ਬੇਬੇ, ਬਸ ਮੈਂ ਇੰਦਰ ਬਾਰੇ ਸੋਚ ਰਹੀ ਸੀ ਕਿ ਉਹ ਕਿਵੇਂ ਹੋਣਗੇ। ਮੈਂ ਉਹਨਾਂ ਨਾਲ ਗੱਲ ਵੀ ਕਰਨੀ ਹੈ।
ਠੀਕ ਹੈ ਧੀਏ, ਦੇਖ ਲੈ ਫੋਨ ਕਰਕੇ, ਜੇ ਫੋਨ ਚੱਕਦਾ ਆ ਤਾਂ ਕਰ ਲੈ ਗੱਲ।
ਮੈਂ ਕਰਦੀ ਹਾਂ ਬੇਬੇ।
ਹੈਲੋ।
ਹੈਲੋ।
ਹਾਂ ਜੱਸ।
ਤੁਸੀਂ ਕਿਵੇਂ ਹੋ?
ਮੈਂ ਠੀਕ ਹਾਂ ਜੱਸ, ਤੂੰ ਕਿਵੇਂ ਆ ਤੇ ਬੇਬੇ ਕਿਵੇਂ ਆ?
ਮੈਂ ਠੀਕ ਹਾਂ। ਹਾਂਜੀ, ਬੇਬੇ ਵੀ ਠੀਕ ਨੇ, ਪਰ ਥੋੜ੍ਹੇ ਜਿਹੇ ਬਿਮਾਰ ਨੇ। ਉਹਨਾਂ ਦਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ। ਮੈਨੂੰ ਡਰ ਲੱਗੀ ਜਾਂਦਾ।
ਡਰਦੀ ਕਿਉਂ ਆ ਝੱਲੀਏ? ਤੂੰ ਇੱਕ ਫੌਜੀ ਦੇ ਘਰ ਵਾਲੀ ਆ, ਘਬਰਾ ਨਾ, ਮੈਂ ਛੇਤੀ ਆਉਂਗਾ।
ਪਤਾ ਨਹੀਂ ਤੁਸੀਂ ਕਦੋਂ ਆਓਗੇ। ਇਹ ਕਿਹੋ ਜਿਹੀ ਨੌਕਰੀ ਆ ਜਿੱਥੇ ਨਾ ਤੁਹਾਡਾ ਕੋਈ ਖਾਣ ਦਾ ਟਾਈਮ, ਨਾ ਸੌਣ ਦਾ ਟਾਈਮ, ਸਿਰਫ ਇਹ ਨੌਕਰੀ ਤੁਹਾਨੂੰ ਤਨਖਾਹ ਦਿੰਦੀ ਹੈ, ਨਾ ਤੁਸੀਂ ਆਪਦੇ ਪਰਿਵਾਰ ਨੂੰ ਟਾਈਮ ਦੇ ਸਕਦੇ ਹੋ। ਪਤਾ ਨਹੀਂ, ਇਕੱਲੀ ਤਨਖਾਹ ਹੈ, ਹੋਰ ਕੁਝ ਵੀ ਨਹੀਂ। ਤੁਹਾਨੂੰ ਆਪਣੇ ਜਜ਼ਬਾਤਾਂ ਨੂੰ ਮਾਰ ਕੇ ਰਹਿਣਾ ਪੈਂਦਾ।
ਜੱਸ, ਤੂੰ ਹੌਸਲਾ ਰੱਖ, ਮੈਂ ਛੇਤੀ ਆਵਾਂਗਾ।
ਚਲੋ ਠੀਕ ਹੈ ਜੀ, ਅਸੀਂ ਤਾਂ ਸਿਰਫ ਘਰੇ ਬੈਠ ਕੇ ਤੁਹਾਡਾ ਇੰਤਜ਼ਾਰ ਹੀ ਕਰ ਸਕਦੇ ਹਾਂ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆਏ ਸੀ?
ਅਸੀਂ ਤਾਂ ਭਾਬੀ ਬੇਬੇ ਨਾਲ ਗੱਲਾਂ ਕਰਨ ਆਏ ਸੀ। ਬੇਬੇ ਕਿੱਥੇ ਆ?
ਬੇਬੇ ਬਿਮਾਰ ਹੈ।
ਭਾਬੀ, ਜੇ ਬੇਬੇ ਬਿਮਾਰ ਆ ਤਾਂ ਅਸੀਂ ਤੇਰੇ ਨਾਲ ਗੱਲਾਂ ਕਰ ਲੈਨੇ ਆ, ਤੂੰ ਵੀ ਸਾਰਾ ਦਿਨ ਬੋਰ ਹੋ ਜਾਂਦੀ ਹੋਊਗੀ ਇੰਦਰ ਬਿਨਾਂ।
ਖਬਰਦਾਰ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਦੋਹੇ ਜਾਣੇ ਬਾਹਰ ਜਾਓ। ਬੇਬੇ ਅੰਦਰ ਸੁੱਤੀ ਪਈ ਐ ਤੇ ਕਿਸੇ ਦੇ ਘਰੇ ਬਗੈਰ ਪੁੱਛੇ ਵੜਨਾ ਬਹੁਤ ਮਾੜੀ ਗੱਲ ਹੁੰਦੀ ਆ।
ਬਿਨਾਂ ਪੁੱਛੇ ਬਾੜ ਨੂੰ ਭਾਬੀ ਕੀ ਆ, ਅਸੀਂ ਕਿਹੜਾ ਕੋਈ ਗੈਰ ਆ।
ਮੈਂ ਕੋਈ ਗੱਲ ਨਹੀਂ ਕਰਨੀ, ਤੁਸੀਂ ਦੋਹੇ ਜਾਣੇ ਜਾਓ ਇੱਥੋਂ।
ਵੇ ਕੌਣ ਹੈ ਪੁੱਤ?
ਬੇਬੇ, ਟੋਨੀ ਤੇ ਭੁੱਲਰ ਆਏ ਐ।
ਵੇ ਹਾਂ ਟੋਨੀ, ਕਿਹਨੂੰ ਮਿਲਣਾ ਤੇ ਕੀ ਗੱਲ ਕਰਨੀ ਐ?
ਉਹ ਬੇਬੇ, ਅਸੀਂ ਤਾਂ ਇਹ ਪੁੱਛਣ ਆਏ ਸੀ ਵੀ ਇੰਦਰ ਕਦੋਂ ਆਊਗਾ।
ਕੋਈ ਨਹੀਂ ਪੁੱਤ, ਜਦੋਂ ਇੰਦਰ ਆਊਗਾ ਮੈਂ ਤੁਹਾਨੂੰ ਦੱਸ ਦਊਂਗੀ। ਹੁਣ ਤੁਸੀਂ ਜਾਓ ਇੱਥੋਂ।
ਚੰਗਾ ਠੀਕ ਆ ਬੇਬੇ, ਚੱਲਦੇ ਆ। ਹਾਂ ਚੱਲ ਗਏ ਓਏ।
ਆ ਜਾਂਦੇ ਆ ਮੂੰਹ ਚੁੱਕ ਕੇ।
ਉਹ ਕੀ ਗੱਲ ਹੋ ਟੋਨੀ, ਪਰੇਸ਼ਾਨ ਹੋਇਆ ਬੈਠਾ ਯਾਰ ਤੂੰ?
ਉਹ ਬਾਈ, ਪਰੇਸ਼ਾਨ ਕਿਉਂ ਨਾ ਹੋਵਾਂ, ਮਨੂ ਤੜਕੇ ਦੀ ਗਈ ਆ ਕਾਲਜ, ਹਜੇ ਤੱਕ ਨਹੀਂ ਆਈ।
ਓਏ ਅੱਗੇ ਤਾਂ ਬਾਰਾਂ ਵਜੇ ਆ ਜਾਂਦੀ ਹੁੰਦੀ ਆ, ਹੁਣ ਕਿੰਨੇ ਵੱਜ ਗਏ?
ਹੁਣ ਦੇਖ ਲੈ ਬਾਈ ਕਿੰਨਾ ਟਾਈਮ ਹੋਇਆ ਪਿਆ ਗਾ।
ਹੁਣ ਕਿੰਨੇ ਵੱਜ ਗਏ ਦੇਖਾਂ। ਉਹ ਚਾਰ ਵੱਜ ਗਏ ਪਤੰਦਰਾ, ਤੇ ਤੂੰ ਭਾਲਣ ਨਹੀਂ ਗਿਆ?
ਬਾਈ ਯਾਰ, ਮੈਂ ਕਿੱਧਰ ਜਾਂਦਾ, ਸਾਰੇ ਕਿਤੇ ਇੱਧਰ ਮੈਂ ਦੇਖ ਆਇਆ ਜਿੱਥੇ ਜਾਣਾ ਸੀਗਾ, ਉੱਥੇ ਕਿਤੇ ਨਹੀਂ ਮਿਲੀ।
ਓਏ ਆ ਜਾ ਭਾਲ ਕੇ ਲਈਏ, ਆ ਜਾ ਭਾਲ ਕੇ ਲਈਏ ਹੋਰ।
ਚੱਲ ਚੱਲੀ ਆਪਾਂ ਭਾਲ ਕੇ ਲੈ ਕੇ ਆਈਏ।
ਕੀ ਗੱਲ ਹੋ ਗਈ? ਐਨਾ ਟਾਈਮ ਕਿੱਥੇ ਸੀ ਤੂੰ?
ਨਾਲੇ ਕਿੱਥੇ ਬਾਕੀ ਸੀ ਤੂੰ?
ਹੈ ਬੋਲਦੀ ਨਹੀਂ।
ਵੀਰੇ, ਮੈਂ ਦੱਸਦਾ ਤੁਹਾਨੂੰ, ਰਸਤੇ ਦੇ ਵਿੱਚ ਨਾ ਇਹਨੂੰ ਕੁਝ ਮੁੰਡੇ ਘੇਰੀ ਬੈਠੇ ਸੀਗੇ, ਉਹ ਮੈਨੂੰ ਦੇਖ ਕੇ ਭੱਜ ਗਏ। ਜੇ ਮੌਕੇ ਤੇ ਮੈਂ ਨਾ ਜਾਂਦਾ ਤਾਂ ਕੁਝ ਵੀ ਅਣਹੋਣੀ ਹੋ ਸਕਦੀ ਸੀ।
ਬਾਈ, ਬਹੁਤ ਬਹੁਤ ਧੰਨਵਾਦ ਤੇਰਾ, ਤੂੰ ਸਾਡੀ ਭੈਣ ਦੀ ਇੱਜ਼ਤ ਬਚਾਈ।
ਚੰਗਾ ਬਾਈ, ਹਾਂਜੀ।
ਬੇਬੇ।
ਆ ਗਿਆ ਪੁੱਤ?
ਹਾਂ ਬੇਬੇ, ਹੋਰ ਠੀਕ ਹੈ ਬੇਬੇ ਤੁਸੀਂ? ਹਾਂ ਬੇਬੇ, ਦੋ ਦਿਨਾਂ ਲਈ ਆਇਆ ਸਿਰਫ।
ਠੀਕ ਪੁੱਤ, ਤੂੰ ਸੁਣਾ ਕਿੱਦਾਂ?
ਤੁਸੀਂ ਆ ਗਏ?
ਹਾਂਜੀ, ਠੀਕ ਹੋ? ਤੁਸੀਂ ਬਿਮਾਰ ਹੋ, ਮੈਨੂੰ ਜਾਸ ਨੇ ਦੱਸਿਆ ਸੀ ਫੋਨ ਤੇ, ਮੈਨੂੰ ਤੁਹਾਡੀ ਫਿਕਰ ਹੋ ਰਹੀ ਸੀ।
ਹਾਂ ਪੁੱਤ, ਹੁਣ ਮੈਂ ਤੈਨੂੰ ਦੇਖ ਲਿਆ, ਮੈਂ ਹੁਣ ਠੀਕ ਹੋ ਜਾਣਾ।
ਜੱਸ, ਤੂੰ ਠੀਕ ਹੈ? ਤੂੰ ਕੁਝ ਦੱਸ ਨਹੀਂ ਰਹੀ ਸੀ, ਮੈਂ ਤੇਰੀਆਂ ਗੱਲਾਂ ਸੁਣ ਕੇ ਬੇਚੈਨ ਹੋ ਗਿਆ ਸੀ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਹੁਣ ਮੁੰਡੇ ਨੂੰ ਲੈ ਕੇ ਇੱਥੇ ਖੜੇ ਰਹੋਗੇ? ਚਲ ਪੁੱਤ ਅੰਦਰ।
ਆਜੋ ਜੀ।
ਚੰਗਾ ਜੱਸ, ਮੈਂ ਚੱਲਦਾ।
ਦੋ ਦਿਨ ਤੁਸੀਂ ਹੋਰ ਰੁਕ ਜਾਂਦੇ।
ਨਹੀਂ ਜੱਸ, ਮੈਂ ਦੋ ਦਿਨ ਦੀ ਹੀ ਛੁੱਟੀ ਆਇਆ ਸੀ, ਮੈਨੂੰ ਜਾਣਾ ਪੈਣਾ। ਚੰਗਾ ਬੇਬੇ।
ਇੰਦਰ, ਪਤਾ ਨਹੀਂ ਪੁੱਤ ਅੱਜ ਕਿਉਂ ਇੰਨੀ ਘਬਰਾਈ ਜਿਹੀ ਆਈ ਜਾਂਦੀ ਹੈ। ਤੈਨੂੰ ਤੋਰਨ ਨੂੰ ਦਿਲ ਨਹੀਂ ਕਰਦਾ ਪੁੱਤ।
ਉਹ ਬੇਬੇ, ਤੂੰ ਐਵੇਂ ਨਾ ਘਬਰਾਇਆ ਕਰ, ਐਵੇਂ ਸੋਚੀ ਜਾਂਦੀ ਹੈ। ਚੰਗਾ, ਹੌਸਲਾ ਰੱਖਿਆ ਕਰ।
ਚੰਗਾ ਪੁੱਤ।
ਚੰਗਾ ਜੀ।
ਚੰਗਾ।
ਵਾਹਿਗੁਰੂ ਤੰਦਰੁਸਤੀ ਰੱਖੇ ਮੇਰੇ ਪੁੱਤ ਦੀ।
ਮਾਤਾ ਜੀ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਪੁੱਤਰ।
ਹੋਰ ਠੀਕ ਹੋ?
ਹਾਂਜੀ ਠੀਕ ਪੁੱਤ।
ਵਰਦੀ ਸੀ।
ਵਰਦੀ?
ਹਾਂਜੀ।
ਇਹ ਕਿਹਦੀ ਵਰਦੀ?
ਇੰਦਰ ਦੀ।
ਤੇ ਇੰਦਰ ਆਪ ਕਿੱਥੇ ਆ?
ਇੰਦਰ ਤਾਂ ਮਾਤਾ ਜੀ ਸ਼ਹੀਦ ਹੋ ਗਿਆ ਜੰਗ ਲੜਦਾ।
ਮਾਂ, ਕੀ ਹੋਇਆ?
ਮੇਰਾ ਇੰਦਰ ਦੇਸ਼ ਲਈ ਸ਼ਹੀਦ ਹੋ ਗਿਆ। ਮੇਰਾ ਇੰਦਰ।
ਮਾਂ, ਮਾਂ, ਇੰਦਰ ਵਾਪਸ ਆਊਗਾ। ਇਹ ਇੰਦਰ ਦੀ ਕਰਦੀ ਨਹੀਂ ਹੋ ਸਕਦੀ।
ਨਹੀਂ ਜਸਵੰਤ।
ਮਾਂ, ਉਹਨੇ ਮੈਨੂੰ ਕਿਹਾ ਸੀ ਕਿ ਉਹ ਆਪਦਾ ਧਿਆਨ ਰੱਖੂਗਾ, ਉਹ ਸਾਡੇ ਲਈ ਵਾਪਸ ਆਊਗਾ ਮਾਂ।
ਮੇਰਾ ਇੰਦਰ ਇਸ ਦੇਸ਼ ਲਈ ਸ਼ਹੀਦ ਹੋ ਗਿਆ।
ਨਹੀਂ ਮਾਂ, ਇੰਦਰ ਵਾਪਸ ਆਊਗਾ ਮਾਂ।
ਕੀ ਹੋ ਗਿਆ ਬੇਬੇ, ਰੋਈ ਕਾਹਤੋਂ ਜਾਂਦੇ ਹੋ?
ਮੇਰਾ ਇੰਦਰ, ਮੇਰਾ ਇੰਦਰ ਜੰਗ 'ਚ ਸ਼ਹੀਦ ਹੋ ਗਿਆ।
ਕੋਈ ਨਾ ਭੈਣੇ, ਤੂੰ ਰੋ ਨਾ।
ਇੰਦਰ ਬਾਈ ਓਏ।
ਮਾਂ,
ਇੰਦਰ ਆਪਣੇ ਪਿੰਡ ਦੀ ਸ਼ਾਨ ਸੀ, ਉਹਨੇ ਜੰਗ 'ਚ ਸ਼ਹੀਦ ਹੋ ਕੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਤੇ ਨਾਲੇ ਉਹਦੇ ਜਾਣ ਮਗਰੋਂ ਤੂੰ ਇਕੱਲਾ ਨਾ ਮਹਿਸੂਸ ਕਰੀ, ਅਸੀਂ ਤੇਰੇ ਨਾਲ ਆ ਭੈਣੇ।
ਨਾਲੇ ਜੱਸ ਭੈਣ, ਇੱਕ ਗੱਲ ਸੁਣ, ਅਸੀਂ ਤੇਰਾ ਧਿਆਨ ਨਹੀਂ, ਨਾਲੇ ਤੇਰੇ ਬੱਚੇ ਦੀ ਪਰਵਰਿਸ਼ ਵੀ ਅਸੀਂ ਅਸੀਂ ਕਰਾਂਗੇ। ਬੇਬੇ, ਤੂੰ ਫਿਕਰ ਨਾ ਕਰ, ਅਸੀਂ ਤੁਹਾਡੇ ਨਾਲ ਖੜੇ ਆ। ਸਾਨੂੰ ਜਿੱਥੇ ਵੀ ਕਿਤੇ ਨਾ ਕੋਈ ਫੌਜੀ ਦਿਸਿਆ ਕਰੂ, ਅਸੀਂ ਉਹਨੂੰ ਸਲੂਟ ਕਰਿਆ ਕਰਾਂਗੇ, ਕਿਉਂਕਿ ਸਾਨੂੰ ਹਰ ਇੱਕ ਚੋਂ ਫੌਜੀ ਚੋਂ ਇੰਦਰ ਦਿਸੂਗਾ। ਇੰਦਰ ਤਾਂ ਸਾਡੇ ਪਿੰਡ ਦੀ ਸ਼ਾਨ ਸੀ ਬੇਬੇ, ਸਾਡੇ ਪਿੰਡ ਦੀ ਸ਼ਾਨ।
ਇੰਦਰ ਨੇ ਸਾਡੀ ਭੈਣ ਦੀ ਇੱਜ਼ਤ ਬਚਾ ਕੇ ਨਾ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈਗਾ, ਤੇ ਮੈਂ ਉਹਦਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ। ਤੇ ਅਸੀਂ ਤੇਰੇ ਦੁੱਖ ਸੁੱਖ 'ਚ ਨਾਲ ਆ ਭੈਣੇ, ਤੂੰ ਰੋ ਨਾ।
ਮੈਨੂੰ ਫੌਜੀ ਦੇ ਘਰ ਵਾਲੀ ਹੋਣ ਤੇ ਮਾਣ ਹੈ। ਮੇਰੇ ਇੰਦਰ ਨੇ ਆਪਣੀ ਕੁਰਬਾਨੀ ਦਿੱਤੀ ਹੈ, ਉਹ ਵੀ ਦੇਸ਼ ਲਈ। ਤੇ ਜੇ ਇਸ ਘਰ ਦੇ ਵਿੱਚ ਕੱਲ ਨੂੰ ਕਿਸੇ ਪੁੱਤ ਨੇ ਜਨਮ ਲਿਆ ਤਾਂ ਮੈਂ ਚਾਹੂੰਗੀ ਕਿ ਉਹ ਵੀ ਫੌਜ 'ਚ ਹੀ ਭਰਤੀ ਹੋਵੇ। ਇਹ ਤਾਂ ਤੁਰਿਆ ਹੀ ਆਇਆ ਹੁਣ ਤੱਕ ਕਿ ਇੱਕ ਫੌਜਣ ਨੂੰ ਹਮੇਸ਼ਾ ਤਿਆਰ ਰਹਿਣਾ ਪੈਂਦਾ ਕਿ ਕਦੋਂ ਉਸਦੇ ਫੌਜੀ ਦੀ ਦੇਸ਼ ਲਈ ਕੁਰਬਾਨੀ ਦੀ ਖਬਰ ਘਰ ਵਿੱਚ ਆ ਜਾਵੇ। ਮੈਨੂੰ ਆਪਣੇ ਇੰਦਰ ਤੇ ਮਾਣ ਹੈ, ਮਾਣ।
ਸਲੂਟ ਆ ਭਾਬੀ ਤੈਨੂੰ, ਸਲੂਟ ਹੈ।
ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੀ ਵੀਡੀਓ ਦੇਖ ਕੇ ਜਰੂਰ ਦੱਸਿਓ ਕਿ ਕਿਵੇਂ ਲੱਗੀ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀ ਕਿ ਫੌਜੀ ਦੇ ਪਰਿਵਾਰ ਨੂੰ ਪਿੱਛੋਂ ਗਲਤ ਸਮਝਿਆ ਜਾਂਦਾ ਹੈ ਕਿ ਫੌਜਣਾ ਮਤਲਬ ਕਿ ਉਸ ਦੀ ਵਾਈਫ ਪ੍ਰਤੀ ਗਲਤ ਧਾਰਨਾਵਾਂ ਬਣਾਈਆਂ ਗਈਆਂ ਨੇ। ਸੋ ਉਸ ਸੋਚ ਨੂੰ ਆਪਣੀ ਨੂੰ ਥੋੜਾ ਜਿਹਾ ਸਾਫ਼ ਸੁਥਰਾ ਕਰੋ, ਬਦਲੋ, ਕਿਉਂਕਿ ਹਰ ਇੱਕ ਬੰਦਾ ਗਲਤ ਨਹੀਂ ਹੁੰਦਾ, ਉਹਨੂੰ ਗਲਤ ਨਜ਼ਰੀਏ ਨਾਲ ਦੇਖਿਆ ਜਾਂਦਾ ਤੇ ਗਲਤ ਬਣਾਇਆ ਜਾਂਦਾ।
ਬਦਲੋ।
ਕੋਈ
ਸਾਡੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜਰੂਰ ਕਰ ਦਿਓ। ਕਮੈਂਟ ਵਿੱਚ ਜੇ ਤੁਹਾਨੂੰ ਵੀਡੀਓ ਵਿੱਚ ਕੁਝ ਗਲਤ ਲੱਗਾ, ਉਹ ਵੀ ਸਾਨੂੰ ਕਮੈਂਟ ਵਿੱਚ ਜਰੂਰ ਦੱਸਿਓ, ਅਸੀਂ ਉਸ ਗੱਲ ਤੇ ਗੌਰ ਕਰਾਂਗੇ। ਤੇ ਸਾਡੇ ਸਾਰਿਆਂ ਦੇ ਪਾਤਰ ਕਿਹੋ ਜਿਹੇ ਲੱਗੇ, ਸਾਡੀ ਕਲਾ ਕਿਹੋ ਜਿਹੀ ਲੱਗੀ, ਇਹ ਵੀ ਜਰੂਰ ਦੱਸਿਓ।
ਧੰਨਵਾਦ ਦੋਸਤੋ।